ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਤੁਸੀਂ ਦੇਖ ਲਓ ਜੀ, Germany ਦਾ ਸ਼ਹਿਰ ਹੈਗਾ ਜੀ ਬਰਲਿਨ, ਉੱਥੇ ਦਾ ਹੈਗਾ ਜੀ ਟ੍ਰੇਨ ਸਟੇਸ਼ਨ। ਕਾਫੀ ਵੱਡਾ ਟ੍ਰੇਨ ਸਟੇਸ਼ਨ ਹੈਗਾ। ਹਰ ਸ਼ਹਿਰ 'ਚ ਉੱਥੇ ਟ੍ਰੇਨ ਆਉਂਦੀ ਹੈ। ਟੂਰਿਸਟ ਵੀ ਬਹੁਤ ਜ਼ਿਆਦਾ ਜਾਂਦਾ Germany ਦੇ ਵਿੱਚ। ਇੱਥੋਂ ਇੱਕ ਨਾ ਟਿਕਟ ਬਣ ਜਾਂਦੀ ਜੇ 49 ਯੂਰੋ ਦੀ, ਜਿਹੜੀ ਇੱਕ ਮਹੀਨਾ ਵੈਲਿਡ ਹੁੰਦੀ ਹੈ। ਤੁਸੀਂ ਹਰ ਟ੍ਰੇਨ, ਬੱਸ, ਟਰਾਮ, S-Bahn, U-Bahn 'ਤੇ ਸਫ਼ਰ ਕਰ ਸਕਦੇ ਹੋ। ਬਸ ਇੱਕ ਦੋ ਫਾਸਟ ਟ੍ਰੇਨ ਹੈਗੀਆਂ, ਉੱਥੇ ਤੁਸੀਂ ਟਰੈਵਲ ਨਹੀਂ ਕਰ ਸਕਦੇ। ਬਾਕੀ ਤੁਸੀਂ ਇਹ ਟਿਕਟ ਲੈ ਕੇ ਪੂਰਾ Germany ਘੁੰਮ ਸਕਦੇ ਹੋ, ਹਰ ਸ਼ਹਿਰ ਦੇਖ ਸਕਦੇ ਹੋ। ਕੋਈ ਪੈਸਾ ਖਰਚ ਕਰਨ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਲੋਕਲ ਬੱਸ ਵੀ ਇਸੇ ਪਾਸ 'ਚ ਕਵਰ ਕਰਦੀ ਹੈ। ਸਭ ਤੋਂ ਵਧੀਆ ਜਿਹੜਾ ਸਿਸਟਮ Germany ਦਾ ਸਾਨੂੰ ਇਹੋ ਲੱਗਾ ਹੈ। ਟੂਰਿਸਟ ਨੂੰ ਵੀ ਬੜੀ ਮੌਜ ਹੈਗੀ ਜੇ, ਇੰਜੋਏ ਕਰ ਸਕਦੇ ਵੇ ਅਗਰ ਤੁਹਾਡੇ ਕੋਲ ਟਾਈਮ ਹੈਗਾ ਤੇ, ਨਹੀਂ ਤੇ 10 ਯੂਰੋ ਦੀ ਇੱਕ ਦਿਨ ਦੀ ਟਿਕਟ ਜੇ। ਇਸ ਕਰਕੇ ਤੁਸੀਂ ਅਗਰ 15 ਦਿਨ ਰਹਿਣਾ, ਮਹੀਨਾ ਰਹਿਣਾ, 20 ਦਿਨ ਰਹਿਣਾ ਤੇ ਇੰਜੋਏ ਕਰ ਸਕਦੇ ਹੋ, ਨਜ਼ਾਰਾ ਲੈ ਸਕਦੇ ਹੋ। ਜਿਹੜੇ ਉੱਥੇ ਪਰਮਾਨੈਂਟ ਏ, ਉਹਨਾਂ 'ਤੇ ਬਹੁਤ ਮੌਜ ਹੈਗੀ ਨਾ, ਉਹਨਾਂ 'ਤੇ ਸਮਝੋ ਸੀਟੀਆਂ ਸੀਟੀਆਂ ਹੈਗੀਆਂ। ਬਾਕੀ ਦੋਸਤੋ, ਇੱਕ ਗੱਲ ਦਾ ਖਿਆਲ ਰੱਖਣਾ, ਇੱਥੇ ਕਿਤੇ ਪੰਜਾਬੀ ਵਾਲੀ ਗੱਲ ਨਾ ਕਰਨਾ ਵੀ ਤੁਸੀਂ ਬਗੈਰ ਟਿਕਟ ਤੋਂ ਬੈਠ ਜਾਓ ਵੀ ਕੋਈ ਗੱਲ ਨਹੀਂ, ਦੇਖ ਲਾਂਗੇ। ਇੱਥੇ ਦੋਸਤੋ ਬਿਲਕੁਲ ਲਿਹਾਜ਼ ਨਹੀਂ ਜੇ ਕਰਦੇ। ਟ੍ਰੇਨ ਵਿੱਚ ਚੈਕਿੰਗ ਤਕਰੀਬਨ ਮਸਟ ਹੈਗੀ। ਅਸੀਂ ਜਿੰਨੀਆਂ ਵੀ ਟ੍ਰੇਨਾਂ 'ਚ ਬੈਠੇ ਹਾਂ ਨਾ, ਤੇ ਚੈਕਿੰਗ ਹੋਈ ਹੋਈ ਜੇ। ਹਾਂ, ਕਿਤੇ ਇੱਕ ਅੱਧੀ ਟ੍ਰੇਨ ਭਾਵੇਂ ਹੋਵੇ ਜਿਹਦੇ 'ਚ ਨਾ ਹੀ ਹੋਣ, ਤੇ ਤੁਸੀਂ ਭੁਲੇਖੇ 'ਚ ਕਹਿ ਦਿਓ ਵੀ ਕੋਈ ਗੱਲ ਨਹੀਂ, ਬੈਠ ਜਾਂਦੇ ਹਾਂ, ਕਹਾਂਗੇ ਟੂਰਿਸਟ ਹੈਗੇ ਆ, ਲਿਹਾਜ਼ ਬਿਲਕੁਲ ਨਹੀਂ ਜੀ ਕਰਦੇ। ਇਹਨਾਂ ਨੂੰ ਫਾਈਨ ਪਾਉਣਾ ਹੀ ਪਾਉਣਾ ਜੇ। ਤੇ ਇਸ ਕਰਕੇ ਬਾਅਦ 'ਚ ਪਛਤਾਉਣ ਨਾਲੋਂ ਪਹਿਲਾਂ ਹੀ ਇਹ ਤੁਸੀਂ ਪਾਸ ਖਰੀਦ ਲਓ ਤੇ ਫਾਇਦਾ ਹੋ ਜਾਂਦਾ ਜੀ। ਲੇਕਿਨ ਇੱਕ ਪਾਸ ਖਰੀਦਣ ਦਾ ਇੱਕ ਇਹ 'ਚ ਸ਼ਰਤ ਹੈਗੀ ਜੇ। ਤੁਸੀਂ ਅਗਰ ਅੱਜ ਪਾਸ ਲਿਆ ਨਾ, ਮੰਨ ਲਓ ਇੱਕ ਮਹੀਨੇ ਵਾਸਤੇ, ਤੇ ਨੈਕਸਟ ਮੰਥ ਤੁਸੀਂ 10 ਤਰੀਕ ਤੋਂ ਪਹਿਲਾਂ ਪਹਿਲਾਂ ਫਿਨਿਸ਼ ਕਰਵਾਉਣਾ ਹੁੰਦਾ ਹੈ। ਯਾਨੀ ਕਿ ਹਰ 10 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਦੱਸ ਦੇਣਾ ਵੀ ਮੈਂ ਹੋਰ ਪਾਸ ਨਹੀਂ ਖਰੀਦਣਾ। ਜੇ ਤੁਸੀਂ ਨਹੀਂ ਦੱਸਿਆ ਤਾਂ ਤੁਹਾਨੂੰ ਇੱਕ ਮਹੀਨੇ ਦੇ ਹੋਰ ਪੈਸੇ ਦੇਣੇ ਪੈ ਜਾਣੇ ਜੇ, ਕਿਉਂਕਿ ਇਹਨਾਂ ਤੁਹਾਡੇ ਪੈਸੇ ਅਕਾਊਂਟ 'ਚੋਂ ਕੱਟਣੇ ਹੈਗੇ ਜੇ। ਬੈਂਕ ਅਕਾਊਂਟ ਰਾਹੀਂ ਇਹ ਕਾਰਡ ਖੁੱਲ੍ਹਣਾ ਬਣਨਾ ਜੀ। ਅਗਰ ਤੁਹਾਡਾ ਬੈਂਕ ਅਕਾਊਂਟ ਨਹੀਂ ਵੀ ਹੈਗਾ Germany 'ਚ, ਤੁਸੀਂ ਕਿਸੇ ਦੋਸਤ ਨੂੰ ਕਹਿ ਸਕਦੇ ਹੋ, ਉਹ ਤੁਹਾਨੂੰ ਆਪਣੀ ਜ਼ਿੰਮੇਵਾਰੀ 'ਤੇ ਯਾਨੀ ਕਿ ਕਾਰਡ ਲੈ ਦੇਗਾ, ਉਹਦੇ ਅਕਾਊਂਟ 'ਚੋਂ ਪੈਸੇ ਕੱਟੇ ਜਾਣਗੇ। ਲੇਕਿਨ ਉੱਥੇ ਲੋਕ ਕੀ ਕਰਦੇ ਵੇ, ਜਿਸ ਦਿਨ ਪਾਸ ਲੈਂਦੇ ਵੇ, ਉਸੇ ਦਿਨ ਹੀ ਨਾ ਬੰਦ ਕਰਵਾ ਦਿੰਦੇ ਵੇ। ਇੱਕ ਮਹੀਨਾ ਹੀ ਯੂਜ਼ ਕਰਨਾ ਹੁੰਦਾ ਹੈ। ਜਿਹੜੇ ਉੱਥੇ ਪੱਕੇ ਰਹਿੰਦੇ ਵੇ, ਉਹਨਾਂ 'ਤੇ ਹਰ ਰੋਜ਼ ਲੋੜ ਪੈਂਦੀ ਹੈ। ਲੇਕਿਨ ਜਿਹੜਾ ਟੂਰਿਸਟ ਜਾਂਦਾ, ਉਹਨੇ 8-10 ਦਿਨ ਰਹਿਣਾ, 5 ਦਿਨ ਰਹਿਣਾ, 6 ਦਿਨ ਰਹਿਣਾ, 15 ਦਿਨ ਰਹਿਣਾ, ਉਹ ਫਿਰ ਉਹ ਪਾਸ ਯੂਜ਼ ਕਰ ਲੈਂਦੇ ਵੇ। ਅਗਰ 10 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਆਫਿਸ ਜਾ ਕੇ ਦੱਸ ਦਿੰਦੇ ਵੀ ਅਸੀਂ ਹੋਰ ਨਹੀਂ ਲੈਣਾ, ਤਾਂ ਫਿਰ ਤੁਹਾਨੂੰ ਇੱਕੋ ਮਹੀਨੇ ਦਾ ਹੀ ਖਰਚਾ ਪੈਂਦਾ। ਨਹੀਂ ਤੇ ਜੇ 11 ਤਰੀਕ ਹੋ ਗਈ ਤੇ ਤੁਹਾਨੂੰ ਨੈਕਸਟ ਮੰਥ ਦਾ ਵੀ ਇੰਨੇ ਪੈਸੇ ਤੁਹਾਡੇ ਅਕਾਊਂਟ 'ਚੋਂ ਕੱਟ ਰਹੇ ਜੀ, ਇੰਨਾ ਖਿਆਲ ਰੱਖਣਾ। ਬਾਕੀ ਦੋਸਤੋ, ਮੁਲਕ ਬਹੁਤ ਖੂਬਸੂਰਤ ਹੈਗਾ। ਇੱਥੇ ਤੁਹਾਨੂੰ ਪੰਜਾਬੀ ਬਹੁਤ ਮਿਲਣਗੇ, ਬੜੇ ਲੋਕ ਦੇ ਸਟੂਡੈਂਟਸ ਸਟੇ 'ਤੇ ਆਏ ਹੋਏ ਵੇ, ਜਿਨ੍ਹਾਂ ਨੇ ਪਬਲਿਕ ਯੂਨੀਵਰਸਟੀ 'ਚ ਦਾਖਲਾ ਲਿਆ ਹੋਇਆ ਹੈ, ਉਹ ਤਕਰੀਬਨ ਫ੍ਰੀ ਹੈਗੀ ਹੈ, ਬਹੁਤ ਘੱਟ ਖਰਚੇ 'ਤੇ, ਨਾ ਮਾਲੂਮ ਖਰਚਾ ਹੈਗਾ ਜੇ। ਇਸ ਕਰਕੇ ਸਾਨੂੰ ਜਿੰਨੇ ਵੀ ਲੜਕੇ ਲੜਕੀਆਂ ਮਿਲੇ ਵੀ ਟੂਰਿਸਟ, ਉਹ ਜ਼ਿਆਦਾ ਪੜ੍ਹਾਈ ਦੇ ਚੱਕਰ 'ਚ ਹੀ ਆਏ ਸੀ, ਕੁਝ ਘੁੰਮਣ ਆਏ ਸੀ, ਕੁਝ ਆਏ ਤੇ ਘੁੰਮਣ ਨੇ, ਲੇਕਿਨ ਉਹ ਵੇਖਣ ਆਏ ਵੀ ਇੱਥੇ ਹਾਲਾਤ ਕਿਸ ਤਰ੍ਹਾਂ ਦੇ ਵੇ। ਬਾਕੀ ਇੱਥੇ ਕੰਮਕਾਰ ਦੀ ਪੋਜੀਸ਼ਨ ਅੱਛੀ ਅੱਛੀ ਜੇ। ਜਿੰਨੇ ਵੀ ਬੰਦੇ ਮਿਲੇ, ਤਕਰੀਬਨ ਸਾਰੇ ਕੰਮ ਕਰਦੇ ਵੇ, ਖਾਸ ਕਰਕੇ ਰੈਸਟੋਰੈਂਟਾਂ ਵਿੱਚ। ਫੂਡ ਡਿਲੀਵਰੀ ਦਾ ਕੰਮ ਵੀ ਕਰਦੇ ਜੇ, ਮੈਕਡੋਨਲਡ 'ਚ, ਹੋਰ ਵੀ ਜਿੰਨੇ ਰੈਸਟੋਰੈਂਟ ਹੈਗੇ, ਉੱਥੇ ਤੁਹਾਨੂੰ ਜ਼ਿਆਦਾ ਪੰਜਾਬੀ ਮਿਲਣਗੇ, ਪਾਕਿਸਤਾਨ ਦੇ ਲੋਕ ਮਿਲਣਗੇ। ਉਹ ਇੰਜੋਏ ਕਰਦੇ ਵੇ, ਹੈਲਪ ਕਰਦੇ ਇੱਕ ਦੂਸਰੇ ਦੀ। ਮੁਲਕ ਵੀ ਬਹੁਤ ਵਧੀਆ, ਥੋੜ੍ਹੀ ਠੰਡ ਜ਼ਰੂਰ ਹੈਗੀ ਸੀ, ਲੇਕਿਨ ਬਰਲਿਨ ਸ਼ਹਿਰ ਕਾਫੀ ਸਸਤਾ ਹੈਗਾ, ਬਹੁਤ ਮਹਿੰਗਾ ਨਹੀਂ ਹੈਗਾ। ਹੋਰ ਦੇਸ਼ਾਂ ਦੇ ਵੱਡੇ ਸ਼ਹਿਰਾਂ ਦੇ ਮੁਕਾਬਲੇ ਬਰਲਿਨ ਸ਼ਹਿਰ ਕਾਫੀ ਸਸਤਾ ਹੈਗਾ ਜੇ। ਸਾਨੂੰ ਬਹੁਤ ਪਸੰਦ ਆਇਆ। ਇਸ ਕਰਕੇ ਦੋਸਤੋ, ਤੁਹਾਨੂੰ ਅਗਰ ਮੌਕਾ ਮਿਲੇ, ਤੁਸੀਂ ਵੀ ਕਾਰਡ ਖਰੀਦ ਕੇ ਅਤੇ ਸ਼ਹਿਰ ਦਾ ਨਜ਼ਾਰਾ ਲੈ ਸਕਦੇ ਹੋ, ਮੁਲਕ ਦਾ ਨਜ਼ਾਰਾ ਲੈ ਸਕਦੇ ਹੋ। ਆਂਢੀ ਗੁਆਂਢੀ ਜਿਹੜੇ ਨਾਲ ਪੈਂਦੇ ਇਹਨਾਂ ਦੇ ਦੇਸ਼, ਉੱਥੇ ਤੱਕ ਤੁਸੀਂ ਜਾ ਸਕਦੇ ਹੋ, ਬਾਰਡਰ ਤੱਕ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ।